ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ। ਅੱਜ ਤੁਹਾਨੂੰ ਇੱਕ ਬੇਨਤੀ ਕਰਨ ਜਾ ਰਹੇ ਹਾਂ ਕਿ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ, ਘਰ ਘਰ ਤਿਰੰਗਾ। ਉਸ ਮੁਹਿੰਮ ਨੂੰ ਨੇਪਰੇ ਚਾੜ੍ਹਨ ਲਈ ਆਪ ਸਭ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਇਹ ਪ੍ਰੋਗਰਾਮ ਜਿਹੜਾ ਇਹ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਕਿਉਂਕਿ ਜਦੋਂ ਕੋਈ ਉੱਚ ਪਦ 'ਤੇ ਬੈਠ ਕੇ, ਬੇਸ਼ੱਕ ਉਹ ਕਿਸੇ ਪਾਰਟੀ ਵੱਲੋਂ ਜਿੱਤਿਆ ਹੋਵੇ, ਪਰ ਉਹ ਸਾਰੇ ਦੇਸ਼ ਦਾ ਹੀ ਆਗੂ ਬਣਦਾ ਹੈ, ਨਾ ਕਿ ਇੱਕ ਪਾਰਟੀ ਦਾ। ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬੇਸ਼ੱਕ BJP ਵੱਲੋਂ ਜਿੱਤ ਕੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣੇ ਆ, ਪਰ ਉਹ ਜਿੰਨਾ BJP ਦਾ ਉਹਨਾਂ 'ਤੇ ਹੱਕ ਹੈ, ਉਸ ਤੋਂ ਵੱਧ ਬਾਕੀ ਵੀ ਸਭ ਦਾ ਹੱਕ ਹੈ। ਸੋ ਬੇਨਤੀ ਹੈ, ਘਰ ਘਰ ਤਿਰੰਗਾ ਦੀ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦਾ ਹਿੱਸਾ ਬਣੋ ਤੇ ਵੱਧ ਤੋਂ ਵੱਧ ਹਰ ਘਰ ਤਿਰੰਗਾ ਲਗਾਓ। ਤੇ ਇੱਕ ਬੇਨਤੀ ਹੋਰ ਹੈ, ਇਸ ਤਿਰੰਗੇ ਨੂੰ ਮਾਨ ਸਨਮਾਨ ਦੇਣ ਲਈ ਸਮੁੱਚੀ BJP team ਵੱਲੋਂ ਇੱਕ 13 ਤਰੀਕ ਦੀ ਮੋਟਰਸਾਈਕਲ ਰੈਲੀ ਰੱਖੀ ਗਈ ਹੈ। ਉਹ ਮੋਟਰਸਾਈਕਲ ਰੈਲੀ ਦੇ ਵਿੱਚ ਕਿਸੇ ਵੀ ਭੇਦਭਾਵ ਤੋਂ, ਕਿਸੇ ਪਾਰਟੀਬਾਜ਼ੀ ਤੋਂ, ਕਿਸੇ ਜਾਤੀਵਾਦ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਦੇਸ਼ ਦੇ ਤਿਰੰਗੇ ਦੀ ਆਨ ਸ਼ਾਨ ਬਾਨ ਨੂੰ ਉੱਚਾ ਰੱਖਣ ਲਈ ਇਹ ਜਿਹੜੀ ਮੋਟਰਸਾਈਕਲ ਯਾਤਰਾ ਕੱਢਣੀ, ਨਾ ਕਿ ਕਿਸੇ ਪਾਰਟੀ ਦੀ, ਨਾ ਕਿ ਕਿਸੇ ਜਾਤੀ ਦੀ, ਨਾ ਕਿਸੇ ਸੰਸਥਾ ਦੀ। ਸਾਡਾ ਤਿਰੰਗਾ ਜਿਹੜਾ ਹੈ, ਉਹ ਉਚਾਈਆਂ ਨੂੰ ਛੂੰਹਦਾ ਝੂਲਦਾ ਦਿਖਾਉਣ ਲਈ ਤੇ ਹਰ ਇੱਕ ਭਾਰਤ ਵਾਸੀ ਦੇ ਦਿਲ ਦੇ ਵਿੱਚ ਦੇਸ਼ ਪ੍ਰੇਮ ਦਿਖਾਉਣ ਲਈ, ਜਜ਼ਬਾ ਆਪਦਾ ਦਿਖਾਉਣ ਲਈ ਇਹ ਇੱਕ ਬਹੁਤ ਵਧੀਆ ਟਾਈਮ ਹੈ। ਸੋ ਸਭ ਨੂੰ ਬੇਨਤੀ ਹੈ, ਉਸ ਤਿਰੰਗਾ ਯਾਤਰਾ ਦਾ, ਮੋਟਰਸਾਈਕਲ ਯਾਤਰਾ ਦਾ ਹਿੱਸਾ ਬਣੋ। ਇਹ ਮੋਟਰਸਾਈਕਲ ਯਾਤਰਾ ਅਲੱਗ-ਅਲੱਗ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਕਸਬੇ ਦੇ ਵਿੱਚ ਕੱਢੀ ਜਾ ਰਹੀ ਹੈ। ਤੇ ਅਸੀਂ ਵੀ ਧਰਮਕੋਟ ਵੱਲੋਂ ਇਹ ਤਿਰੰਗਾ ਯਾਤਰਾ 13 ਤਰੀਕ ਨੂੰ ਕੱਢ ਰਹੇ ਹਾਂ। ਸੋ ਸਭ ਨੂੰ ਬੇਨਤੀ ਹੈ ਵੀ 13 ਤਰੀਕ ਦੀ ਯਾਤਰਾ ਦੇ ਵਿੱਚ ਲਾਜ਼ਮੀ ਪਹੁੰਚੋ। ਤੇ ਇਹ ਜਿਹੜੀ ਯਾਤਰਾ ਹੈ, ਇਹ ਅਸੀਂ ਹਰ ਟਾਈਮ ਆਪਦੇ ਸਵਾਰਥ ਲਈ ਕੁਝ ਨਾ ਕੁਝ ਸੋਚ ਕੇ ਹਰ ਕੰਮ ਕਰਦੇ ਹਾਂ, ਪਰ ਇਹ ਸਾਡੇ ਦੇਸ਼ ਦੇ ਤਿਰੰਗੇ ਦੀ ਗੱਲ ਹੈ, ਸਾਡੇ ਭਾਰਤ ਦੀ ਗੱਲ ਹੈ। ਇਸ ਯਾਤਰਾ ਦਾ ਵੱਧ ਤੋਂ ਵੱਧ ਹਿੱਸਾ ਬਣੋ। ਆਪਾਂ ਅਕਸਰ ਹੀ ਦੇਖਦੇ ਹਾਂ, ਇਸ ਤਿਰੰਗੇ ਦੀ ਆਨ ਸ਼ਾਨ ਬਾਨ ਨੂੰ ਉੱਚਾ ਰੱਖਣ ਲਈ ਸਾਡੇ ਭਾਰਤ ਦੇ ਸੈਨਿਕ ਵੀਰ ਆ ਜਿੰਨੇ ਵੀ ਆ, ਉਹ ਆਪਦੀ ਜਾਨ ਨੂੰ ਜੋਖਮ 'ਚ ਡਾਲ ਕੇ ਸਾਡੀ ਸੇਫਟੀ ਲਈ ਉਹ ਬਾਰਡਰਾਂ 'ਤੇ ਖੜ੍ਹੇ ਆ, ਲੜਦੇ ਆ। ਤੇ ਹਰ ਰੋਜ਼ ਖਬਰਾਂ ਆਉਂਦੀਆਂ ਵੀ ਅੱਜ ਇਸ ਜਗ੍ਹਾ 'ਤੇ ਸਾਡਾ ਆਹ ਜਿਹੜਾ ਸ਼ਹੀਦ ਆ, ਸਾਡਾ ਫੌਜੀ ਵੀਰ, ਸੈਨਿਕ ਵੀਰ ਸ਼ਹੀਦ ਹੋ ਗਿਆ ਤੇ ਉਸ ਸ਼ਹੀਦ ਨੂੰ ਤਿਰੰਗੇ ਦੇ ਵਿੱਚ ਲਪੇਟ ਕੇ ਬੜੇ ਹੀ ਅਦਬ ਸਨਮਾਨ ਨਾਲ ਲਿਆਂਦਾ ਜਾਂਦਾ ਹੈ। ਤੇ ਹਰ ਇੱਕ ਸੈਨਿਕ ਵੀਰ ਦੀ ਇਹ ਤਮੰਨਾ ਹੁੰਦੀ ਆ ਵੀ ਇੱਕ ਦਿਨ ਮੈਂ ਵੀ ਇਸੇ ਤਰ੍ਹਾਂ ਤਿਰੰਗੇ 'ਚ ਲਪੇਟਿਆ ਜਾਵਾਂ। ਤੇ ਅਸੀਂ ਜਿਹੜੇ ਆਪਣੇ ਸਵਾਰਥ ਤੋਂ ਉੱਪਰ ਉੱਠ ਕੇ ਇੱਕ ਤਿਰੰਗਾ ਯਾਤਰਾ ਦਾ ਹਿੱਸਾ ਨਹੀਂ ਬਣ ਸਕਦੇ। ਸੋ ਸਭ ਨੂੰ ਬੇਨਤੀ ਹੈ, 3 ਤਰੀਕ ਦੀ, 13 ਤਰੀਕ ਦੀ ਤਿਰੰਗਾ ਯਾਤਰਾ ਦੇ ਵਿੱਚ ਧਰਮਕੋਟ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਹੈ, ਉਹਦਾ ਹਿੱਸਾ ਜ਼ਰੂਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।